ਤੇ ਪਹਿਲੀ ਰਾਤ ਮੇਰੇ ਘਰ ਵਾਲਾ ਜਦੋਂ ਮੇਰੇ ਕੋਲੇ ਰਾਤ ਦੇ 12 ਵਜੇ ਆਇਆ, ਕਹਿੰਦੀ ਸਮੈਕ ਦਾ ਰੱਜਿਆ ਹੋਇਆ ਸੀ ਤੇ ਆ ਬੈੱਡ ਦੇ ਆ ਪਰਲੇ ਪਾਸੇ ਬੈਠ ਕੇ ਨਾੜ ਦੇ ਵਿੱਚ ਟੀਕਾ ਲਾਉਣ ਬੈਠ ਗਿਆ। ਕਹਿੰਦੀ 3 ਮਹੀਨੇ ਲੰਘ ਗਏ, ਮੈਨੂੰ ਨਹੀਂ ਪਤਾ ਉਹ ਮੇਰੇ ਘਰ ਵਾਲਾ ਹੈ, ਉਹਨੂੰ ਨਹੀਂ ਪਤਾ ਮੈਂ ਉਹਦੇ ਘਰ ਵਾਲੀ ਹਾਂ। ਮੇਰੀ ਦੁਨੀਆ ਉਜੜ ਗਈ। ਇਸ ਕਰਕੇ ਮੈਨੂੰ ਸਾਰਾ ਕੁਝ ਬੁਰਾ ਲੱਗਦਾ ਹੈ। ਮੇਰੇ ਮਾਪਿਆਂ ਨੇ ਜਿਹੜੇ ਬੈੱਡ ਦਿੱਤੇ, ਟੀਵੀ ਦਿੱਤੇ, ਇਹ ਸਾਰਿਆਂ ਨੂੰ ਅੱਗ ਮੈਂ ਹੀ ਲਾਈ ਹੈ। ਤੇ ਪੰਜਾਬ ਦੇ ਆ ਨੌਜਵਾਨ, ਇਹ ਤਾਂ ਕਦੇ ਬਰਛਿਆਂ ਤੋਂ ਨਹੀਂ ਸੀ ਮਰੇ, ਇਹ ਬੰਦੂਕਾਂ ਨਾਲ ਨਹੀਂ ਸੀ ਮਰੇ, ਆ ਸੂਈ ਨਾਲ ਮਾਰਤੇ ਇਹਨਾਂ ਨੇ, ਸੂਈ ਨਾਲ, ਸੂਈ ਨਾਲ। ਕੋਟਕਪੂਰੇ ਮੁੰਡੇ ਦੀ ਲਾਸ਼ ਮਿਲੀ ਕੂੜੇ ਦੇ ਢੇਰ ਤੋਂ। ਤੇ ਜਦੋਂ ਵੇਟਰ ਮੇਰੇ ਕੋਲੇ ਟਰੇ ਫੜ ਕੇ ਆਇਆ, ਉਹ ਮੇਰੇ ਕੋਲੇ ਉਹੀ 12ਵੀਂ ਜਮਾਤ ਚ ਪੜ੍ਹਨ ਵਾਲਾ ਮੁੰਡਾ ਸੀ ਮੇਰਾ, ਜਿਹੜਾ ਸਕੂਲ ਆਉਣੋਂ ਹਟ ਗਿਆ ਸੀ, ਉਹ ਵੇਟਰ ਬਣਿਆ ਹੋਇਆ ਉਸ ਪੈਲਸ ਦੇ ਵਿੱਚ। ਉਹ ਜਦੋਂ ਉਹਦੀਆਂ ਅੱਖਾਂ ਮਿਲੀਆਂ ਮੇਰੇ ਨਾਲ ਕਿ ਮੇਰਾ ਤਾਂ ਇੱਥੇ ਸਰ ਬੈਠਾ ਹੈ, ਮੇਰਾ ਟੀਚਰ ਬੈਠਾ ਹੈ, ਮੇਰੀਆਂ ਉਹਦੇ ਨਾਲ ਅੱਖਾਂ ਮਿਲੀਆਂ, ਮੈਂ ਥੋੜ੍ਹਾ ਜਿਹਾ ਢੈਲਾ ਪੈ ਗਿਆ ਜਿਹੜਾ ਮੈਨੂੰ ਗੁੱਸਾ ਸੀ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਅੱਜ ਦੇ ਸਮਾਗਮ ਦੇ ਵਿੱਚ ਆਏ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਪਿਆਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਸਾਰੀਆਂ ਹੋ ਚੁੱਕੀਆਂ ਨੇ ਤੇ ਮੇਰੇ ਤੋਂ ਬਾਅਦ ਜਿਹੜੇ ਬੁਲਾਰੇ ਨੇ ਬੋਲਣਾ ਹੈ, ਉਹਦੀਆਂ ਗੱਲਾਂ ਹੋਰ ਵੀ ਜ਼ਿਆਦਾ ਕੰਮ ਦੀਆਂ ਹੋਣਗੀਆਂ। ਤਾਂ ਮੇਰੀ ਬੇਨਤੀ ਹੈ ਕਿ ਜਿਹੜੇ 2 ਮਿੰਟ ਮੈਂ ਲਾਉਣੇ ਆ, ਮੇਰੀਆਂ ਗੱਲਾਂ ਨੂੰ ਮਾੜਾ ਜਿਹਾ ਧਿਆਨ ਨਾਲ ਸੁਣ ਲਿਓ, ਖਾਸ ਕਰਕੇ ਮੇਰੀਆਂ ਭੈਣਾਂ। ਆਹ ਲੀਡਰ ਜਿਹੜੀਆਂ ਤੁਹਾਨੂੰ ਗੱਲਾਂ ਦੱਸ ਰਹੇ ਨੇ ਵੀ ਆਪਾਂ ਆਹ ਪ੍ਰਾਪਤੀਆਂ ਕਰਨੀਆਂ ਤੇ ਲੜ ਕੇ ਲੈਣਾ ਹੈ ਤੇ ਕਬਜ਼ਾ ਕਰਨਾ ਹੈ, ਅਸੀਂ ਮੰਗਣ ਵਾਲੇ ਨਹੀਂ ਬਣਨਾ, ਅਸੀਂ ਦੇਣ ਵਾਲੇ ਬਣਨਾ ਵੀ ਅਸੀਂ ਕਿਸੇ ਨੂੰ ਕੁਝ ਦੇਈਏ। ਇਸ ਲੜਾਈ ਦੇ ਰਾਹ ਦੇ ਵਿੱਚ ਉਹ ਜਿਹੜੇ ਬੈਠੇ ਨੇ ਕੁਰਸੀਆਂ ਦੇ ਉੱਤੇ ਕਾਬਜ ਲੋਕ, ਉਹ ਤੁਹਾਡੇ ਰਾਹ ਦੇ ਵਿੱਚ ਅੜਿੱਕੇ ਖੜ੍ਹੇ ਕਰਨਗੇ। ਉਹਨਾਂ ਅੜਿੱਕਿਆਂ ਦੀ ਵੀ ਇਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਨੂੰ ਧਰਮਾਂ ਦੇ ਨਾਂ ਤੇ ਲੜਾਉਣਗੇ, ਮਜ਼ਹਬਾਂ ਦੇ ਨਾਂ ਤੇ ਲੜਾਉਣਗੇ, ਜਾਤਾਂ ਦੇ ਨਾਂ ਤੇ ਵੰਡੀਆਂ ਪਾਉਣਗੇ। ਤੇ ਸਭ ਤੋਂ ਵੱਡੀ ਗੱਲ ਕਿ ਮਜ਼ਦੂਰ ਜਮਾਤ ਨੂੰ ਨਸ਼ਿਆਂ 'ਚ ਡੋਬਿਆ ਜਾਏਗਾ, ਡੋਬਦੇ ਰਹੇ ਨੇ ਹੁਣ ਤੱਕ। ਪੰਜਾਬ ਦੀ ਧਰਤੀ ਤੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਜਾ ਕੇ ਦੇਖੋ ਕਿ ਨਸ਼ਿਆਂ ਨੇ ਕੀ ਹਾਲ ਕੀਤਾ ਹੋਇਆ, ਲੋਕਾਂ ਦੇ ਘਰ ਉੱਜੜ ਚੁੱਕੇ ਨੇ। ਨਸ਼ਿਆਂ ਦਾ ਬੋਲਬਾਲਾ ਇੱਥੋਂ ਤੱਕ ਵੱਧ ਗਿਆ। ਇੱਕੋ ਉਦਾਹਰਨ ਦੇ ਕੇ ਮੈਂ ਆਪਣੀ ਗੱਲ ਸਮੇਟਣੀ ਚਾਹੂੰ ਇਹ ਨਸ਼ਿਆਂ ਵਾਲੀ। ਮੈਂ ਆਪਣੇ ਘਰੇ ਜਿਹਨੂੰ ਭੂਤਾਂ ਕਹਿੰਦੇ ਲੋਕ, ਕਿ ਭੂਤਾਂ ਆ ਗਈਆਂ, ਪ੍ਰੇਤ ਆ ਗਏ ਘਰ ਦੇ ਵਿੱਚ। ਆ ਕੁੜੀਆਂ ਕਈ ਵਾਰੀ ਸਿਰ ਮਾਰ-ਮਾਰ ਕੇ ਖੇਡਦੀਆਂ, ਬਦਲੀ ਹੋਈ ਆਵਾਜ਼ ਦੇ ਵਿੱਚ ਬੋਲਦੀਆਂ ਤੇ ਭੋਲੇ ਭਾਲੇ ਲੋਕ ਇਹ ਸਮਝਣ ਲੱਗ ਜਾਂਦੇ ਵੀ ਇਹਦੇ 'ਚ ਤਾਂ ਕੋਈ ਭੂਤ ਆ ਗਿਆ, ਪ੍ਰੇਤ ਆ ਗਿਆ। ਇਹੋ ਜਿਹੀ ਇੱਕ ਕੁੜੀ ਦਾ ਕੇਸ ਮੇਰੇ ਕੋਲੇ ਆ ਗਿਆ। ਮੇਰੀ ਘਰ ਵਾਲੀ ਬੈਠੀ ਹੈ, ਪ੍ਰਿੰਸੀਪਲ ਰਿਟਾਇਰ ਹੋਈ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ।
ਅਸੀਂ ਦੋਨੇ ਜਣੇ ਅਸੀਂ ਘਰ ਦੇ ਵਿੱਚ ਇਹੋ ਜਿਹੇ ਕੇਸ ਵੀ ਹੱਲ ਕਰਦੇ ਹਾਂ। ਸਾਡੇ ਕੋਲ ਇੱਕ ਕੇਸ ਆ ਗਿਆ ਕੁੜੀ ਦਾ। ਕੁੜੀ ਨਵੀਂ ਵਿਆਹੀ ਹੋਈ ਹੈ, ਇੱਥੇ ਚੂੜਾ ਪਾਇਆ ਹੋਇਆ ਉਹਦੇ ਤੇ ਚੂੜਾ ਮੱਚਿਆ ਹੋਇਆ ਉਹਦਾ, ਅੱਗ ਲੱਗੀ ਹੋਈ ਉਹਨੂੰ। ਤੇ ਸਾਡੇ ਕੋਲੇ ਜਦੋਂ ਕੇਸ ਆਇਆ, ਉਹ ਕੁੜੀ ਦਾ ਜਿਹੜਾ ਸਹੁਰਾ ਸੀ, ਉਹ ਆ ਕੇ ਕਹਿੰਦਾ, ਮਾਸਟਰ ਜੀ, ਸਾਰੇ ਬਾਬਿਆਂ ਕੋਲੇ ਜਾ ਕੇ ਜ਼ੋਰ ਲਾ ਲਿਆ, ਸਾਡੇ ਘਰੇ ਅੱਗਾਂ ਲੱਗਦੀਆਂ, ਕੱਪੜੇ ਪਾਟਦੇ ਆ, ਖੂਨ ਦੇ ਛਿੱਟੇ ਪੈਂਦੇ ਆ, ਵਾਲ ਕੱਟੇ ਜਾਂਦੇ ਆ, ਕੱਪੜੇ ਕੱਟੇ ਜਾਂਦੇ ਆ, ਸਾਡੀ ਨੂੰਹ ਦਾ ਚੂੜਾ ਮੱਚ ਗਿਆ। ਤੇ ਤੁਸੀਂ ਵੇਖ ਲਓ, ਆਖਰੀ ਵਾਰੀ ਤੁਹਾਡੇ ਕੋਲੇ ਆਏ ਆ। ਤੇ ਮੇਰੇ ਵੀਰੋ, ਅਸੀਂ ਆ ਮੈਡਮ ਤੇ ਮੈਂ ਤੇ ਸਾਡੇ ਤਿੰਨ ਸਾਥੀ ਹੋਰ, ਪੰਜ ਜਣਿਆਂ ਦੀ ਟੀਮ ਬਣਾ ਕੇ ਜਦੋਂ ਉਸ ਘਰ ਦੇ ਵਿੱਚ ਗਏ, ਬੰਦ ਕਮਰੇ 'ਚ ਬੈਠ ਕੇ ਕੱਲੇ ਕੱਲੇ ਜੀ ਨੂੰ ਪੁੱਛਿਆ ਵੀ ਦੱਸੋ ਕੀ ਹੁੰਦਾ, ਕਿਵੇਂ ਹੁੰਦਾ ਹੈ, ਕਿਉਂਕਿ ਜਿਹੜੀ ਸਾਡੀ ਸਮਝ ਹੈ, ਅਸੀਂ ਸਮਝਦੇ ਹਾਂ ਵੀ ਭੂਤ ਪ੍ਰੇਤ ਕੋਈ ਨਹੀਂ ਹੁੰਦਾ, ਤਾਂ ਹੋਰ ਕੋਈ ਗੱਲ ਹੁੰਦੀ ਹੈ। ਤਾਂ ਜਦੋਂ ਅਸੀਂ ਪੁੱਛਦੇ ਗਏ, ਪੁੱਛਦੇ ਗਏ, ਸਾਰੇ ਇੱਕੋ ਹੀ ਗੱਲ ਕਹੀ ਜਾਣ ਜੀ ਭੂਤ ਹੈ ਇੱਥੇ ਤਾਂ, ਪ੍ਰੇਤ ਹੈ, ਉਹ ਸਾਡੀ ਵਹੁਟੀ ਨੂੰ ਵੀ ਧੱਕਾ ਮਾਰਦਾ ਹੈ ਤੇ ਉਹ ਇਹ ਸਾਰਾ ਕੁਝ ਤਾਂ ਹੋਈ ਜਾਂਦਾ ਹੈ। ਟੀਵੀ ਟੁੱਟ ਗਿਆ, ਗੱਦੇ ਮੱਚ ਗਏ, ਬੈੱਡ ਮੱਚ ਗਏ, ਸਾਰਾ ਕੁਝ ਹੋ ਗਿਆ। ਤੇ ਫਿਰ ਆਖਰ ਦੇ ਵਿੱਚ ਉਸ ਕੁੜੀ ਦਾ ਜਿਹਦਾ ਚੂੜਾ ਮੱਚਿਆ ਹੋਇਆ ਸੀ, ਉਹ ਕੁੜੀ ਨੂੰ ਕੱਲੀ ਨੂੰ ਅਸੀਂ ਜਦੋਂ ਬੰਦ ਕਮਰੇ 'ਚ ਬਿਠਾਇਆ, ਪਾਣੀ ਧਾਣੀ ਪਿਆਇਆ, ਸਿਰ ਤੇ ਹੱਥ ਰੱਖ ਕੇ ਮੈਂ ਉਹਨੂੰ ਕਿਹਾ, ਤੂੰ ਮੇਰੀ ਧੀ ਹੈ, ਮੈਂ ਤੇਰਾ ਅੱਜ ਤੋਂ ਬਾਪ ਹੈ, ਮੈਨੂੰ ਗੱਲ ਦੱਸ, ਤੇਰੇ ਦਿਮਾਗ ਦੇ ਉੱਤੇ ਕੋਈ ਬੋਝ ਹੈ, ਤੇਰੇ ਨਾਲ ਕੋਈ ਧੱਕਾ ਹੋ ਗਿਆ, ਮੈਨੂੰ ਪਤਾ ਹੈ, ਗੱਲ ਦੱਸ ਦੇ ਮੇਰੀ ਧੀ ਬਣ ਕੇ, ਸੱਚੋ ਸੱਚ ਗੱਲ ਕੀ ਹੈ। ਪਹਿਲਾਂ ਕੁੜੀ ਨੇ ਦੱਸਿਆ ਨਹੀਂ ਕੁਝ ਵੀ। ਬਾਰ-ਬਾਰ ਜਦੋਂ ਮੈਂ ਉਹਨੂੰ ਭਰੋਸੇ ਦੇ ਵਿੱਚ ਲਿਆ, ਅਖੀਰ ਉਹ ਰੋ ਰੋ ਕੇ ਦੱਸਣ ਲੱਗੀ, ਮੈਨੂੰ ਫੁੱਟ ਪਈ ਕੁੜੀ, ਹੁਬਕੀਆਂ ਲੈਣ ਲੱਗੀ, ਭੁੱਬਾਂ ਮਾਰ ਕੇ ਰੋਣ ਲੱਗੀ। ਕਹਿੰਦੀ, ਅੰਕਲ ਕੀ ਦੱਸਾਂ, ਕਹਿੰਦੀ ਮੈਂ 3 ਮਹੀਨੇ ਹੋ ਗਏ ਇਸ ਘਰ ਚ ਆਈ ਨੂੰ, ਮੈਂ ਇੱਥੇ ਜਦੋਂ ਨੂੰਹ ਬਣ ਕੇ ਆਈ ਹਾਂ, ਆ ਕੇ ਘਰ ਵੇਖਿਆ ਸੀ ਵੀ ਚੰਗਾ ਘਰ ਹੈ। ਆਹ ਜਿਹੜੇ ਬੈੱਡ ਤੇ ਤੁਸੀਂ ਬੈਠੇ ਹੋ, ਇਸੇ ਬੈੱਡ ਦੇ ਉੱਤੇ ਮੈਨੂੰ ਲਿਆ ਕੇ ਬਿਠਾਇਆ ਗਿਆ ਸੀ, ਇਹੀ ਕਮਰਾ ਸੀ ਮੇਰਾ। ਤੇ ਪਹਿਲੀ ਰਾਤ ਮੇਰੇ ਘਰ ਵਾਲਾ ਜਦੋਂ ਮੇਰੇ ਕੋਲੇ ਰਾਤ ਦੇ 12 ਵਜੇ ਆਇਆ, ਕਹਿੰਦੀ ਸਮੈਕ ਦਾ ਰੱਜਿਆ ਹੋਇਆ ਸੀ ਤੇ ਆ ਬੈੱਡ ਦੇ ਆ ਪਰਲੇ ਪਾਸੇ ਬੈਠ ਕੇ ਨਾੜ ਦੇ ਵਿੱਚ ਟੀਕਾ ਲਾਉਣ ਬੈਠ ਗਿਆ। ਜਦੋਂ ਟੀਕਾ ਲਾਉਣ ਬੈਠ ਗਿਆ, ਲੁਟਕ ਗਿਆ। ਕਹਿੰਦੀ 3 ਮਹੀਨੇ ਲੰਘ ਗਏ, ਮੈਨੂੰ ਨਹੀਂ ਪਤਾ ਉਹ ਮੇਰੇ ਘਰ ਵਾਲਾ ਹੈ, ਉਹਨੂੰ ਨਹੀਂ ਪਤਾ ਮੈਂ ਉਹਦੇ ਘਰ ਵਾਲੀ ਹਾਂ। ਮੇਰੀ ਦੁਨੀਆ ਉਜੜ ਗਈ। ਇਸ ਕਰਕੇ ਮੈਨੂੰ ਸਾਰਾ ਕੁਝ ਬੁਰਾ ਲੱਗਦਾ ਹੈ। ਮੇਰੇ ਮਾਪਿਆਂ ਨੇ ਜਿਹੜੇ ਬੈੱਡ ਦਿੱਤੇ, ਟੀਵੀ ਦਿੱਤੇ, ਇਹ ਸਾਰਿਆਂ ਨੂੰ ਅੱਗ ਮੈਂ ਹੀ ਲਾਈ ਹੈ। ਮੈਂ ਇਹ ਦਾਜ ਕੀ ਫੂਕਣਾ ਹੈ? ਮੇਰੇ ਤੇ ਘਰ ਵਾਲਾ ਹੀ ਮਾੜਾ ਨਿਕਲ ਗਿਆ, ਮੇਰੇ ਘਰ ਵਾਲਾ ਹੀ ਮਾੜਾ ਨਿਕਲ ਗਿਆ, ਮੈਂ ਦਾਜ ਕੀ ਫੂਕਣਾ ਹੈ? ਆਹ ਚੂੜੇ ਨੂੰ ਅੱਗ ਵੀ ਕਹਿੰਦੀ ਮੈਂ ਲਾਈ ਹੈ। ਤੇ ਮੇਰੀਓ ਭੈਣੋ, ਜਿਹੜਾ ਹਾਲ ਚੱਲ ਰਿਹਾ ਹੈ, ਹਰੇਕ ਜਿਹੜੇ ਵੀ ਲੀਡਰ ਇੱਥੇ ਆਉਂਦੇ ਆ, ਉਹ ਨਸ਼ਿਆਂ ਦੇ ਵਿਰੁੱਧ ਭਾਸ਼ਣ ਕਰਕੇ ਤੁਹਾਡੇ ਕੋਲੋਂ ਵੋਟਾਂ ਲੈ ਜਾਂਦੇ ਨੇ, ਪਰ ਜਦੋਂ ਉਹ ਸੱਤਾ ਦੇ ਉੱਤੇ ਕਾਬਜ਼ ਹੋ ਜਾਂਦੇ ਨੇ, ਫਿਰ ਨਸ਼ਾ ਨੁਸ਼ਾ ਰੁਕਦਾ ਨਹੀਂ, ਕਿਉਂਕਿ ਕਰੋੜਾਂ ਦਾ ਧੰਦਾ ਹੈ, ਅਰਬਾਂ ਦਾ ਧੰਦਾ ਹੈ। ਇਹਦੇ ਵਿੱਚ ਉਹਨਾਂ ਦੀਆਂ ਕੋਠੀਆਂ ਬਣਦੀਆਂ, ਉਹਨਾਂ ਦੀਆਂ ਕਾਰਾਂ ਚੱਲਦੀਆਂ, ਉਹਨਾਂ ਦੀਆਂ ਨੂੰਹਾਂ ਧੀਆਂ ਇੱਥੇ ਸੋਨੇ ਦੀਆਂ ਜੋੜੀਆਂ ਪਾਉਂਦੀਆਂ। ਇਸ ਕਰਕੇ ਤੁਹਾਨੂੰ ਨਸ਼ਿਆਂ 'ਚ ਡੋਬਣਾ ਜ਼ਰੂਰੀ ਹੈ। ਤੇ ਇਸ ਕਰਕੇ ਹਾਲਾਤ ਕੀ ਬਣ ਗਏ ਹੁਣ?
ਇਹ ਗੱਲ ਮੈਂ ਤੁਹਾਨੂੰ ਤਾਂ ਸੁਣਾਈ ਹੈ, ਕਿਤੇ ਸੋਚਦੀਆਂ ਹੋਣਗੀਆਂ ਕਿ ਚੱਲ ਮੇਰੇ ਘਰ ਵਾਲਾ ਆਥਣੇ ਅੱਕ ਕੇ ਥੱਕ ਕੇ ਪਊਆ ਪੀਂਦਾ, ਪੀ ਜਾਣ ਦੇ, ਕੋਈ ਫਰਕ ਨਹੀਂ ਪੈਂਦਾ। ਉਹ ਹੁਣ ਤਾਂ ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਕੁੜੀਆਂ ਚੂੜੇ ਸਾੜਨੇ ਪੈ ਰਹੇ ਨੇ ਨਵੀਆਂ ਵਿਆਹੀਆਂ ਮੁਟਿਆਰਾਂ ਨੂੰ। ਤੇ ਜੇ ਚੂੜੇ ਸਾੜਨੇ ਪੈ ਗਏ ਤੇ ਮੈਨੂੰ ਤੇ ਆਪ ਡਰ ਲੱਗਦਾ, ਮੇਰੀ ਧੀ ਵਿਆਹੁਣ ਵਾਲੀ ਹੈ ਤੇ ਮੈਨੂੰ ਚਿੰਤਾ ਉਸ ਦਿਨ ਦੀ ਲੱਗ ਗਈ ਕਿ ਕਿਤੇ ਮੇਰੀ ਧੀ ਨਾਲ ਤਾਂ ਨਹੀਂ ਇਹੋ ਜਿਹਾ ਕੁਝ ਵਾਪਰ ਜਾਊਗਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜਿੰਨੀਆਂ ਇੱਥੇ ਬੈਠੀਆਂ ਕੁੜੀਆਂ ਨੇ, ਮੇਰੀਆਂ ਧੀਆਂ ਬੈਠੀਆਂ, ਤੁਸੀਂ ਲੱਕ ਬੰਨ੍ਹ ਕੇ ਉਹਨਾਂ ਬੇਈਮਾਨਾਂ ਨੂੰ ਜਿਹੜੇ ਵੋਟਾਂ ਵੇਲੇ ਲਾਲਚ ਦੇ ਮਾਰੇ, ਵੋਟਾਂ ਦੇ ਮਾਰੇ ਆ ਕੇ ਨਸ਼ੇ ਸੁੱਟਦੇ ਐ, ਨਸ਼ੇ ਰੋਕਦੇ ਨਹੀਂ ਹੈਗੇ, ਮੁੰਡਿਆਂ ਦਾ ਬੇੜਾ ਗਰਕ ਕਰਤਾ। ਉਹ ਸਾਡੇ ਪੰਜਾਬ ਦੇ ਆ ਨੌਜਵਾਨ, ਇਹ ਤਾਂ ਕਦੇ ਬਰਛਿਆਂ ਤੋਂ ਨਹੀਂ ਸੀ ਮਰੇ, ਇਹ ਬੰਦੂਕਾਂ ਨਾਲ ਨਹੀਂ ਸੀ ਮਰੇ, ਆ ਸੂਈ ਨਾਲ ਮਾਰਤੇ ਇਹਨਾਂ ਨੇ, ਸੂਈ ਨਾਲ, ਸੂਈ ਨਾਲ। ਕੋਟਕਪੂਰੇ ਮੁੰਡੇ ਦੀ ਲਾਸ਼ ਮਿਲੀ ਕੂੜੇ ਦੇ ਢੇਰ ਤੋਂ। ਕੀ ਇੱਥੋਂ ਉਹਦੇ ਸੂਈ ਨਿਕਲੀ ਨਾਲ ਮੁੰਡਾ ਮਰ ਗਿਆ ਉੱਥੇ ਹੀ ਕੂੜੇ ਦੇ ਢੇਰ ਦੇ ਉੱਤੇ। ਇਹ ਹਾਲਾਤ ਕਿਹਨੇ ਬਣਾਏ ਨੇ? ਕਿਸੇ ਰੱਬ ਨੇ ਬਣਾਏ ਹੈ? ਕਿਸੇ ਪ੍ਰਮਾਤਮਾ ਨੇ ਬਣਾਏ ਹੈ? ਕਿਸੇ ਅੱਲਾ ਨੇ ਬਣਾਇਆ? ਨਹੀਂ। ਆ ਇੱਥੇ ਜਿਹੜੀਆਂ ਸਰਕਾਰਾਂ ਬਦਲ ਬਦਲ ਕੇ ਆਉਂਦੀਆਂ, ਇਹ ਸਾਰਾ ਕੁਝ ਇਹਨਾਂ ਦੀ ਦੇਣ ਹੈ, ਇਹਨਾਂ ਦੀ ਦੇਣ ਹੈ। ਮੈਂ ਮਾਸਟਰ ਹਾਂ, ਮਾਸਟਰ, 12ਵੀਂ ਜਮਾਤ ਨੂੰ ਪੜ੍ਹਾਉਣ ਵਾਲਾ। ਸਾਡੀ ਮਰਜ਼ੀ ਹੁੰਦੀ ਹੈ ਪੇਪਰਾਂ ਦੇ ਵਿੱਚ ਜੇ ਨਕਲ ਕਰਾਉਣੀ ਹੈ, ਚੰਡੀਗੜ੍ਹ ਵਾਲੀ ਫਲੈਂਗ ਭਾਵੇਂ ਜ਼ੋਰ ਲਾ ਲੇ ਵੀ ਨਕਲ ਬੰਦ ਕਰਨੀ ਹੈ। ਜੇ ਮੈਂ ਸੁਪਰਡੈਂਟ ਹਾਂ 12ਵੀਂ ਚ, ਜੇ 10ਵੀਂ ਚ ਮੈਂ ਨਕਲ ਕਰਾਉਣ ਤੇ ਆ ਗਿਆ, ਚੰਡੀਗੜ੍ਹ ਵਾਲੀ ਫਲੈਂਗ ਰੋਕ ਨਹੀਂ ਸਕਦੀ, ਨਕਲ ਹੋਊਗੀ। ਇਸ ਕਰਕੇ ਨਸ਼ੇ ਰੁਕ ਸਕਦੇ ਆ, ਪਰ ਇਹ ਰੋਕਦੇ ਨਹੀਂ ਹੈਗੇ। ਜਦੋਂ ਇਹ ਆਪਦੀ ਆਈ ਤੇ ਆ ਜਾਣਗੇ, ਤੁਸੀਂ ਇਹਨਾਂ ਨੂੰ ਮਜਬੂਰ ਕਰਤਾ, ਨਸ਼ੇ ਅੱਧੇ ਘੰਟੇ 'ਚ ਬੰਦ ਹੋ ਜਾਣਗੇ। ਹਲੇ ਅਸੀਂ ਜਥੇਬੰਦ ਨਹੀਂ ਹੋਏ ਪੂਰੀ ਤਰ੍ਹਾਂ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਇਹ ਲੜਾਈ ਬਹੁਤ ਲੰਬੀ ਹੈ। ਮੈਂ ਤੁਹਾਡੇ ਸਾਹਮਣੇ ਖੜਾ ਨਾ, ਜਦੋਂ ਨਸ਼ਿਆਂ ਦੇ ਖਿਲਾਫ ਭਾਸ਼ਣ ਦਿੰਦਾ, ਮੈਂ ਬੋਲਦਾ ਤਾਂ ਮੇਰੇ ਉੱਤੇ ਕਈ ਵਾਰੀ ਸਵਾਲ ਕਰਦੇ ਆ, ਇਹ ਸਟੇਜ ਤੋਂ ਉਤਰ ਕੇ ਇਹ ਵੀ ਕਹੂਗਾ, ਡਰਾਮਾ ਕਰਨ ਤੋਂ ਬਾਅਦ, ਨਾਟਕ ਕਰਨ ਤੋਂ ਬਾਅਦ ਲੋਕਾਂ ਨੂੰ ਕਹੂਗਾ, ਲਿਆਓ ਮੈਂ ਥੱਕ ਗਿਆ, 3 ਘੰਟੇ ਨਾਟਕ ਕੀਤੇ ਐ, ਲਿਆਓ ਘੁੱਟ ਪੀ ਲਈਏ। ਪਰ ਮੇਰੀਆਂ ਧੀਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਆ ਮੇਰੀ ਘਰ ਵਾਲੀ ਖੜੀ ਹੈ, ਉਹ ਮੇਰੇ ਮੱਥੇ ਸਾਹਮਣੇ ਇੱਥੋਂ 20 ਕਿਲੋਮੀਟਰ ਦੂਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਬੁੱਤ ਲੱਗਿਆ ਹੋਇਆ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਇੱਥੋਂ 20 ਕਿਲੋਮੀਟਰ ਦੂਰ ਹੈ ਰਾਜਗੁਰੂ ਸੁਖਦੇਵ ਤੇ ਬੀਕੇ ਦੱਤ ਦੀ ਸਮਾਧੀ। ਮੈਂ ਉਹਦੀ ਸਮਾਧੀ ਦੇ ਸਾਹਮਣੇ ਖੜਾ ਹਾਂ ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਕਿਸਮ ਦਾ ਨਸ਼ਾ ਨਹੀਂ ਕੀਤਾ ਤੇ ਮੈਂ ਸਾਰਿਆਂ ਨੂੰ ਇਸ ਪਾਸੇ ਮੋੜਨਾ ਚਾਹੁੰਦਾ, ਮੋੜਨਾ ਚਾਹੁੰਦਾ ਮੇਰੇ ਲੋਕਾਂ ਨੂੰ ਕਿ ਨਸ਼ਾ ਸਾਡੀ ਬਰਬਾਦੀ ਕਰੂਗਾ।
ਤੇ ਜਿਹੜੇ ਘਰ ਇਹਨਾਂ ਨੇ ਉਜਾੜੇ ਹੈ, ਲੋਕ ਅਧਿਕਾਰ ਲਹਿਰ ਮੰਗ ਕਰਦੀ ਹੈ ਕਿ ਜੇ ਇਹਨਾਂ ਸਰਕਾਰਾਂ ਨੇ ਜਿਹੜੇ ਸਾਡੇ ਪੁੱਤ ਨਸ਼ਿਆਂ 'ਚ ਡੋਬਤੇ, ਘਰ ਉਜਾੜਤੇ, ਉਹਨਾਂ ਘਰਾਂ ਨੂੰ ਦੁਬਾਰੇ ਵਸਾਇਆ ਜਾਵੇ, ਮਦਦ ਕੀਤੀ ਜਾਏ। ਕਿਉਂ ਮਦਦ ਕੀਤੀ ਜਾਏ? 47 ਵੇਲੇ ਵੀ ਇਹਨਾਂ ਨੇ ਉਜਾੜਿਆ ਸੀ ਸਾਨੂੰ। 47 ਵੇਲੇ ਧਰਮ ਦੇ ਨਾਂ ਤੇ ਸਾਨੂੰ ਮਰਵਾਇਆ, 10 ਲੱਖ ਲੋਕ ਕਤਲ ਕਰਾਏ, ਉਜਾੜਾ ਹੋ ਗਿਆ। ਜਦੋਂ ਉਜਾੜਾ ਹੋ ਗਿਆ, ਫਿਰ ਸਰਕਾਰਾਂ ਨੇ ਪ੍ਰਬੰਧ ਕੀਤਾ, ਇਹਨਾਂ ਦਾ ਮੁੜ ਵਸੇਬਾ ਕਰੋ। ਉਹ ਨਸ਼ੇ ਨੇ ਵੀ ਉਜਾੜਤੇ, ਉਦੋਂ ਵੱਧ ਉਜਾੜਤੇ। ਉਹ 10 ਲੱਖ ਸੀ, ਹੁਣ ਤਾਂ ਕਰੋੜਾਂ ਲੋਕ ਉਜਾੜਤੇ ਹੈ। ਇਸ ਕਰਕੇ ਨਸ਼ਿਆਂ ਨਾਲ ਉਜੜੇ ਹੋਏ ਲੋਕਾਂ ਦੇ ਘਰਾਂ ਨੂੰ ਵਸਾਉਣ ਦੀ ਮੰਗ ਵੀ ਕਰਦੀ ਹੈ ਲੋਕ ਅਧਿਕਾਰ ਲਹਿਰ। ਜੇ ਤੁਸੀਂ ਤਕੜੇ ਹੋ ਕੇ, ਆਹ ਜਿੰਨੇ ਇੱਥੇ ਲੀਡਰ ਬੈਠੇ ਆ ਨਾ ਕੁਰਸੀਆਂ ਦੇ ਉੱਤੇ, ਮੈਂ ਇਹਨਾਂ ਨੂੰ ਸਾਰਿਆਂ ਨੂੰ ਜਾਣਦਾ ਹਾਂ, ਇਹਨਾਂ ਨੂੰ ਕੱਲੇ ਕੱਲੇ ਨੂੰ ਜਾਣਦਾ ਹਾਂ। ਤੁਸੀਂ ਜਾਣਦੇ ਹੋ, ਬੜੇ ਸਿਆਣੇ ਹੋ। ਤੁਹਾਨੂੰ ਇੱਕ ਉਦਾਹਰਨ ਦੇ ਕੇ ਮੈਂ ਆਪਣੀ ਗੱਲ ਸਮੇਟਣੀ ਚਾਹੁੰਦਾ ਹਾਂ। ਬਰਛਾ ਹੁੰਦਾ ਹੈ, ਬਰਛਾ ਐਡਾ ਕੁ ਹੁੰਦਾ, 1 ਫੁੱਟ ਦਾ, ਇੰਨਾ ਕੁ ਹੁੰਦਾ ਹੈ। ਜੇ ਬਰਛਾ ਤਿੱਖਾ ਹੋਵੇ, ਜੇ ਬਰਛਾ ਤਿੱਖਾ ਹੋਵੇ, ਪੂਰਾ ਵਧੀਆ ਲੋਹੇ ਦਾ ਬਣਿਆ ਹੋਵੇ, ਤੇ ਮਗਰ ਜਿਹੜੀ ਡਾਂਗ ਹੁੰਦੀ ਹੈ ਉਹ ਵੀ ਤਕੜੀ ਹੋਵੇ ਨਾ, ਤੇ ਫਿਰ ਕਹਿੰਦੇ ਕਹਾਉਂਦੇ ਝੋਟੇ ਨੂੰ, ਸਾਹਨ ਨੂੰ ਮੂਹਰੇ ਲਾਇਆ ਜਾ ਸਕਦਾ ਹੈ। ਜੇ ਡਾਂਗ ਮਾੜੀ ਹੋਵੇ, ਬਰਛਾ ਵੀ ਮਾੜਾ ਹੋਵੇ, ਫੇਰ ਨਹੀਂ ਗੱਲ ਬਣਦੀ। ਜੇ ਦੋਹਾਂ ਚੀਜ਼ਾਂ ਚੋਂ ਇੱਕ ਵੀ ਚੀਜ਼ ਮਾੜੀ ਹੋਵੇ, ਗੱਲ ਫੇਰ ਵੀ ਨਹੀਂ ਬਣਦੀ। ਤੇ ਮੈਂ ਤੁਹਾਨੂੰ ਇਹ ਯਕੀਨ ਦਿਵਾਉਣੀ ਚਾਹੁੰਦਾ ਕਿ ਆਹ ਲੀਡਰ ਉਸ ਬਰਛੇ ਵਰਗੇ ਹੈ ਜਿਹੜੇ ਇਸਪਾਤ ਦੇ ਬਣੇ ਹੋਏ ਹੈ, ਜਿਹੜੇ ਖਰੇ ਲੋਹੇ ਦੇ ਬਣੇ ਹੋਏ ਹੈ, ਦੁਸ਼ਮਣ ਦਾ ਢਿੱਡ ਪਾੜਨਾ ਜਾਣਦੇ ਹੈ। ਤੇ ਤੁਸੀਂ ਲੋਕ, ਮੇਰੀ ਬੇਨਤੀ ਹੈ ਕਿ ਤੁਸੀਂ ਆਹ ਡਾਂਗ, ਉਹ ਡਾਂਗ ਜਿਹੜੀ ਬਰਛੇ ਦੇ ਮਗਰ ਹੁੰਦੀ ਹੈ, ਧੱਕਣਾ ਤੁਸੀਂ ਹੁੰਦਾ ਨਾ ਇਹਨਾਂ ਨੂੰ ਵੀ ਚੱਲ ਲੀਡਰਾ, ਲੜ ਕਿੱਧਰ ਨੂੰ ਲੈ ਕੇ ਚੱਲਦਾ ਹੈ, ਅਸੀਂ ਤੇਰੇ ਮਗਰ ਖੜੇ ਹਾਂ। ਜੇ ਡਾਂਗ ਲੰਬੀ ਹੋਏਗੀ, ਡਾਂਗ ਤਕੜੀ ਹੋਏਗੀ, ਬਰਛਾ ਓਨਾ ਹੀ ਜ਼ਿਆਦਾ ਵਧੀਆ ਕੰਮ ਕਰਦਾ ਹੁੰਦਾ ਹੈ। ਸੋ ਤੁਸੀਂ ਡਾਂਗ ਲੰਬੀ ਕਰੋ ਤੇ ਲੀਡਰ, ਮੈਂ ਤੁਹਾਨੂੰ ਕਹਤਾ, ਇਹ ਲੋਕਾਂ ਦੇ ਪਰਖੇ ਹੋਏ ਲੀਡਰ ਹੈ, ਇਹ ਪਿੱਛੇ ਨਹੀਂ ਹਟਦੇ, ਤੁਹਾਨੂੰ ਇਨਸਾਫ ਲੈ ਕੇ ਹੀ ਦੇਣਗੇ। ਮੈਂ ਇੰਨੀ ਗੱਲ ਕਹਿ ਕੇ ਅਗਲੀ ਗੱਲ ਜਿਹੜੀ ਮੈਂ ਉਧਰ ਪਾਣੀ ਪੀਣ ਗਿਆ, ਉਧਰ ਪਾਣੀ ਪੀਣ ਗਿਆ ਤੇ ਉੱਥੇ ਮੈਂ ਦੇਖਿਆ ਕੀ ਹੈ, ਇੱਕ ਦਿਨ ਕੀ ਹੋਇਆ, ਮੇਰੇ ਬਾਰੇ ਦੱਸਤਾ ਬਲਵਿੰਦਰ ਨੇ, ਮੈਂ ਪੜ੍ਹਾਉਂਦਾ ਸੀ 12ਵੀਂ ਜਮਾਤ ਵਾਲੇ ਬੱਚਿਆਂ ਨੂੰ। ਤਾਂ ਹੋਇਆ ਕੀ, ਮੇਰੀ ਜਮਾਤ ਦਾ ਇੱਕ ਮੁੰਡਾ, 12ਵੀਂ ਜਮਾਤ ਦਾ ਮੁੰਡਾ, ਉਹ ਸਕੂਲ ਆਉਣੋਂ ਹਟ ਗਿਆ। ਕੁੜੀਓ, ਧਿਆਨ ਨਾਲ ਸੁਣਿਓ ਗੱਲ। ਉਹ ਸਕੂਲ ਆਉਣੋਂ ਹਟ ਗਿਆ। ਮੈਨੂੰ ਗੁੱਸਾ ਚੜ੍ਹਨ ਲੱਗਿਆ ਤੇ ਵੀ ਮੁੰਡਾ ਪੜ੍ਹਨ ਵਾਲਾ ਹੈ, ਚੰਗਾ ਕੰਮ ਕਰਕੇ ਲਿਆਉਂਦਾ ਜਿਹੜਾ ਹੋਮਵਰਕ ਦਿੰਦੇ ਆ, ਤੇ ਸਕੂਲ ਆਉਣੋਂ ਕਿਉਂ ਹਟ ਗਿਆ? ਮੈਂ ਉਹਦੇ ਮਨ 'ਚ ਹੀ ਪ੍ਰੋਗਰਾਮ ਬਣਾ ਲਿਆ ਵੀ ਉਹਦੇ ਘਰੇ ਜਾਵਾਂ ਤੇ ਘਰੇ ਜਾ ਕੇ ਉਹਨੂੰ ਕੁੱਟਾਂ, ਉਹਦੇ ਚਪੇੜਾਂ ਮਾਰਾਂ ਵੀ ਕੰਜਰਾ ਸਕੂਲ ਕਿਉਂ ਨਹੀਂ ਆਉਂਦਾ? ਉੱਤੋਂ ਪੇਪਰਾਂ ਦੇ ਦਿਨ ਆਉਂਦੇ ਜਾਂਦੇ ਆ, ਮਾਰਚ ਆ ਗਈ ਨੇੜੇ, ਤੂੰ ਸਕੂਲ ਆਉਣੋਂ ਹਟ ਗਿਆ। ਮੈਂ ਪ੍ਰੋਗਰਾਮ ਬਣਾ ਲਿਆ ਘਰੇ ਜਾਣ ਦਾ। ਇੰਨੇ ਨੂੰ ਕੀ ਹੋਇਆ, ਮੈਨੂੰ ਇੱਕ ਮੈਰਿਜ ਪੈਲਸ ਦੇ ਵਿੱਚੋਂ ਸੱਦਾ ਆ ਗਿਆ ਕਿਸੇ ਵਿਆਹ ਦਾ ਕਿ ਇਸ ਪੈਲਸ ਦੇ ਵਿੱਚ ਵਿਆਹ ਹੋਊਗਾ, ਮਾਸਟਰ ਜੀ ਤੁਸੀਂ ਆ ਜਾਓ, ਸਾਡੇ ਮੁੰਡੇ ਦਾ ਵਿਆਹ ਹੈ। ਮੈਂ ਉੱਥੇ ਚਲਿਆ ਗਿਆ। ਜਾ ਕੇ ਕੀ ਕੀਤਾ, ਉਹ ਵਿਆਹ ਵਾਲੇ ਮੁੰਡੇ ਨੇ ਮੈਨੂੰ ਕਹਿੰਦਾ ਜੀ ਤੁਸੀਂ ਅੱਡ ਕਮਰੇ 'ਚ ਬਹਿ ਜਾਓ ਤੇ ਤੁਹਾਨੂੰ ਅੱਡ ਉੱਥੇ ਅਸੀਂ ਖਾਣਾ ਦਾਣਾ ਭੇਜ ਦਿੰਦੇ ਹਾਂ। ਮੈਂ ਕਿਹਾ ਭੇਜ ਦੇ, ਮੈਨੂੰ ਅੱਡ ਬਿਠਾਤਾ। ਤੇ ਉੱਥੇ ਕਹਿੰਦੇ ਅਸੀਂ ਵੇਟਰ ਨੂੰ ਭੇਜਦੇ ਹਾਂ। ਤੇ ਜਦੋਂ ਵੇਟਰ ਮੇਰੇ ਕੋਲੇ ਟਰੇ ਫੜ ਕੇ ਆਇਆ, ਉਹ ਮੇਰੇ ਕੋਲੇ ਉਹੀ 12ਵੀਂ ਜਮਾਤ 'ਚ ਪੜ੍ਹਨ ਵਾਲਾ ਮੁੰਡਾ ਸੀ ਮੇਰਾ, ਜਿਹੜਾ ਸਕੂਲ ਆਉਣੋਂ ਹਟ ਗਿਆ ਸੀ, ਉਹ ਵੇਟਰ ਬਣਿਆ ਹੋਇਆ ਉਸ ਪੈਲਸ ਦੇ ਵਿੱਚ। ਉਹ ਜਦੋਂ ਉਹਦੀਆਂ ਅੱਖਾਂ ਮਿਲੀਆਂ ਮੇਰੇ ਨਾਲ ਕਿ ਮੇਰਾ ਤਾਂ ਇੱਥੇ ਸਰ ਬੈਠਾ ਹੈ, ਮੇਰਾ ਟੀਚਰ ਬੈਠਾ ਹੈ, ਮੇਰੀਆਂ ਉਹਦੇ ਨਾਲ ਅੱਖਾਂ ਮਿਲੀਆਂ, ਮੈਂ ਥੋੜ੍ਹਾ ਜਿਹਾ ਢੈਲਾ ਪੈ ਗਿਆ ਜਿਹੜਾ ਮੈਨੂੰ ਗੁੱਸਾ ਸੀ। ਮੈਂ ਉਹਨੂੰ ਪੁੱਛਿਆ ਵੀ ਤੂੰ ਸਕੂਲ ਕਿਉਂ ਨਹੀਂ ਆਉਂਦਾ, ਇਸ ਕੰਮ 'ਚ ਕਿਉਂ ਪੈ ਗਿਆ? ਤੇ ਵਿਚਾਰਾ ਕਹਿੰਦਾ ਜੀ ਮੇਰੀ ਮਾਂ ਨੂੰ ਕੈਂਸਰ ਹੋ ਗਿਆ, ਉਹਦੇ ਇਲਾਜ ਵਾਸਤੇ ਪੈਸੇ ਚਾਹੀਦੇ ਨੇ ਤੇ ਮੈਂ ਪੜ੍ਹਾਈ ਛੱਡ ਕੇ ਵੇਟਰ ਬਣ ਗਿਆ, ਇਸ ਕਰਕੇ ਮੈਂ ਵੇਟਰ ਬਣ ਕੇ ਆਪਦੀ ਮਾਂ ਦੇ ਇਲਾਜ ਵਾਸਤੇ ਪੈਸੇ ਕਮਾਉਣੇ ਹੈ। ਤੇ ਮੈਂ ਮੇਰੇ ਵੀਰੋ ਤੇ ਭੈਣੋ ਬੇਨਤੀ ਕਰਨੀ ਚਾਹੁੰਦਾ ਹੈ ਕਿ ਜਿਹੜੇ ਹਸਪਤਾਲ ਦੇ ਵਿੱਚ ਜੇ ਪੰਜਾਬ ਦਾ ਮੁੱਖ ਮੰਤਰੀ ਦਾ ਬਲੱਡ ਪ੍ਰੈਸ਼ਰ ਥੋੜ੍ਹਾ ਜਿਹਾ ਥੱਲੇ ਤਾਂਹ ਨੂੰ ਹੋ ਜੇ, ਜਿਹੜੇ ਹਸਪਤਾਲ ਦੇ ਵਿੱਚੋਂ, ਫੋਰਟਿਸ ਹਸਪੀਟਲ ਚੋਂ ਉਹਦਾ ਇਲਾਜ ਹੁੰਦਾ ਨਾ ਫ੍ਰੀ ਸਰਕਾਰੀ ਖਜ਼ਾਨੇ ਦੇ ਵਿੱਚੋਂ, ਉੱਥੇ ਸਾਡੀਆਂ ਭੈਣਾਂ ਦਾ ਇਲਾਜ, ਸਾਡੇ ਭਰਾਵਾਂ ਦਾ ਇਲਾਜ ਵੀ ਉਸੇ ਹਸਪਤਾਲ ਚੋਂ ਮੁਫਤ ਹੋਣਾ ਚਾਹੀਦਾ ਹੈ। ਤੇ ਬਾਦਲ ਸਾਹਿਬ ਦੀ ਘਰ ਵਾਲੀ ਦਾ ਇਲਾਜ ਜਿਹੜੇ ਹਸਪਤਾਲ ਚੋਂ ਹੁੰਦਾ ਸੀ, ਉੱਥੇ ਹੀ ਸਾਡਾ ਇਲਾਜ ਹੋਣਾ ਚਾਹੀਦਾ ਹੈ। ਸਾਡੀ ਇਹ ਮੰਗ ਵੀ ਹੈ ਤੇ ਸਾਡੀ ਇਹ ਮੰਗ ਵੀ ਹੈ ਕਿ ਅਸੀਂ 15 ਕਿਲੋ ਕਣਕ ਲਈ ਚੱਲੋ, ਆਟਾ ਲਈ ਚੱਲੋ, ਲਈ ਚੱਲੋ ਬੁਢਾਪਾ ਪੈਨਸ਼ਨ ਲਈ ਚੱਲੋ ਜਿਹੜੀਆਂ ਮਿਲਦੀਆਂ, ਪਰ ਜਿਹੜੀ ਬੇਰੀ ਸਾਡੀ ਪੱਗ ਲਾਹੁੰਦੀ ਹੈ ਨਾ, ਉਹ ਬੇਰੀ ਦੇ ਥੱਲੇ ਵੀ ਬੈਠੋ, ਉਹਦੀ ਛਾਂ ਦਾ ਆਨੰਦ ਵੀ ਮਾਣੋ, ਉਹਦੇ ਤੋੜ ਕੇ ਬੇਰ ਵੀ ਖਾਓ, 15-15 ਕਿਲੋ ਆਟਾ ਵੀ ਲਓ, ਪਰ ਉਹ ਬੇਰੀ ਜੇ ਸਾਡੀ ਪੱਗ ਲਾਹੁੰਦੀ ਹੈ ਤਾਂ ਬੈਠੇ ਬੈਠੇ ਬੇਰ ਖਾਂਦੇ ਖਾਂਦੇ ਬੇਰੀ ਦੀਆਂ ਜੜ੍ਹਾਂ ਦੇ ਵਿੱਚੋਂ ਮਿੱਟੀ ਵੀ ਕੱਢੀ ਜਾਓ, ਉਹਨੂੰ ਡੇਗਣਾ ਹੈ, ਉਹਨੂੰ ਡੇਗਣਾ ਵੀ ਹੈ, ਕਿਉਂਕਿ ਸਾਡੀ ਉਹ ਪੱਗ ਲਾਹੁੰਦੀ ਹੈ, ਉਹ ਸਾਡੇ ਕੰਡੇ ਚੁਭਾਉਂਦੀ ਹੈ, ਉਹ ਸਾਨੂੰ ਤੰਗ ਕਰਦੀ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਮੈਨੂੰ ਉਹਦੇ ਵੀ ਬੜਾ ਦੁੱਖ ਹੋਇਆ ਸੀ, ਇੱਕ ਜ਼ੀਰੇ ਮਹਾਂ ਪੰਚਾਇਤ ਹੋਈ ਸੀ ਕਿਸਾਨਾਂ ਤੇ ਮਜ਼ਦੂਰਾਂ ਦੀ, ਮੈਨੂੰ ਉਹਦੇ ਚਾਅ ਚੜ੍ਹਿਆ ਸੀ, ਮੈਨੂੰ ਅੱਜ ਵੀ ਚਾਅ ਚੜ੍ਹਿਆ। ਕਿਉਂ? ਮੇਰਾ ਪੜ੍ਹਾਇਆ ਹੋਇਆ ਇੱਕ ਗਰੀਬ ਘਰ ਦਾ ਮੁੰਡਾ ਜਗਰੂਪ ਖਡੂਰ ਵਾਲਾ, ਉਹ ਧਰਨਾ ਇਸ ਅੱਜ ਇਕੱਠ ਦੇ ਵਿੱਚ ਬੈਠਾ ਹੋਇਆ ਹੈ। ਮੇਰਾ 12ਵੀਂ ਜਮਾਤ ਦਾ ਵਿਦਿਆਰਥੀ, ਮੰਗ ਮੰਗਣਾ ਹੈ, ਸੰਘਰਸ਼ ਕਰਨਾ ਹੈ, ਪਿੱਛੇ ਬੈਠਾ ਹੈ ਜਗਰੂਪ। ਤੇ ਮੇਰੇ ਜਦੋਂ ਪੜ੍ਹਾਏ ਹੋਏ ਮੁੰਡੇ ਇਹੋ ਜਿਹੇ ਇਕੱਠਾਂ ਦੇ ਵਿੱਚ ਆਉਂਦੇ ਆ, ਉਦੋਂ ਤਾਂ ਮੈਨੂੰ ਚਾਅ ਚੜ੍ਹਦਾ ਹੈ। ਜਦੋਂ ਮੈਂ ਵੇਖਦਾ ਵੇਟਰ ਬਣਿਆ ਹੋਇਆ ਕੋਈ ਮੁੰਡਾ, ਉਦੋਂ ਮੈਨੂੰ ਤਕਲੀਫ ਹੁੰਦੀ ਹੈ। ਤੇ ਅਸੀਂ ਨਹੀਂ ਚਾਹੁੰਦੇ ਸਾਡੇ ਮੁੰਡੇ ਵੇਟਰ ਬਣਨ, ਅਸੀਂ ਨਹੀਂ ਚਾਹੁੰਦੇ ਅਸੀਂ ਮੰਗਤੇ ਬਣੀਏ। ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਜਿਹੜੀ ਸ਼ਗਨ ਸਕੀਮ, ਕਈ ਵਾਰੀ ਗੋਦੀ ਨਿਆਣੇ ਚੱਕ ਕੇ ਸਾਡੀਆਂ ਭੈਣਾਂ ਉੱਥੇ ਭਲਾਈ ਦਫ਼ਤਰਾਂ 'ਚ ਤੁਰੀਆਂ ਫਿਰਦੀਆਂ ਹੁੰਦੀਆਂ, ਗੋਦੀ ਨਿਆਣਾ ਚੱਕਿਆ ਹੁੰਦਾ ਹੈ, ਸ਼ਗਨ ਸਕੀਮ ਉਹ ਭਾਲਦੀ ਫਿਰਦੀ ਹੁੰਦੀ ਹੈ ਵੀ ਹਲੇ ਤੱਕ ਆਈ ਨਹੀਂ ਹੈ। ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਹਾਂ ਕਿ ਮੇਰੇ ਪਿੰਡ ਦਾ ਕੋਈ ਮਜ਼ਦੂਰ, ਮੇਰੇ ਪਿੰਡ ਦਾ ਕੋਈ ਵੀ ਮਜ਼ਦੂਰ ਉਹ ਅੱਡੇ ਤੇ ਖੜ੍ਹਿਆ ਹੋਵੇ, ਬੱਸ ਅੱਡੇ ਦੇ ਉੱਤੇ ਨਵੇਂ ਕੱਪੜੇ ਪਾ ਕੇ ਖੜ੍ਹਿਆ ਹੋਵੇ, ਮੈਂ ਉਹਨੂੰ ਪੁੱਛਾਂ ਤੂੰ ਕਿੱਧਰ ਨੂੰ ਚੱਲਿਆ, ਤੇ ਉਹ ਜਵਾਬ ਦੇਵੇ ਕਿ ਫਲਾਣੇ ਵੱਡੇ ਅਮੀਰ ਲੀਡਰ ਦਾ, ਕਿ ਉਹਦੀ ਧੀ ਦਾ, ਉਹਦੀ ਪੋਤੀ ਦਾ ਵਿਆਹ, ਮੈਂ ਤਾਂ ਉਹਨੂੰ ਸ਼ਗਨ ਦੇਣ ਚੱਲਿਆ। ਸਾਡੇ ਮਜ਼ਦੂਰ ਇੰਨੇ ਜੋਗੇ ਹੋਣੇ ਚਾਹੀਦੇ ਹੈ ਕਿ ਸਾਡੀਆਂ ਜੇਬਾਂ ਭਰੀਆਂ ਹੋਣੀਆਂ ਚਾਹੀਦੀਆਂ। ਇਹ ਜੇਬਾਂ ਕਿਵੇਂ ਭਰਨਗੀਆਂ? ਇਹ ਕਾਣੀ ਵੰਡ ਕਿਵੇਂ ਹੋਏਗੀ? ਜਦੋਂ ਸਾਨੂੰ ਇਹ ਵੰਡ ਕੇ ਰੱਖਦੇ ਆ ਨਾ ਕਿ ਲੋਕਾਂ ਨੂੰ ਵੰਡ ਲਓ, ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ, ਇਹਨਾਂ ਨੂੰ ਵੰਡ ਲਓ ਇਲਾਕਿਆਂ ਦੇ ਨਾਂ ਤੇ, ਵੰਡ ਲਓ ਬੋਲੀ ਦੇ ਨਾਂ ਤੇ। ਨਹੀਂ ਮੇਰੇ ਵੀਰੋ, ਪ੍ਰੋਫੈਸਰ ਮੋਹਨ ਸਿੰਘ, ਮੈਂ 10ਵੀਂ ਜਮਾਤ ਦੇ ਵਿੱਚ ਜਦੋਂ ਪੰਜਾਬੀ ਦੀ ਕਵਿਤਾ ਪੜ੍ਹਾਉਂਦਾ ਸੀ, ਮੋਹਨ ਸਿੰਘ ਦੀ ਇੱਕ ਕਵਿਤਾ ਹੈ, ਉਹ ਕਹਿੰਦੇ ਜਾਤਾਂ ਤਾਂ ਦੋ ਹੀ ਹੈ, ਦੋ ਹੀ ਹੈ। ਕਹਿੰਦਾ ਦੋ ਧੜਿਆਂ ਦੇ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਢੋਕਾਂ ਦਾ। ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਇੱਕ ਪਾਸੇ ਜੋਕਾਂ, ਇੱਕ ਪਾਸੇ ਅਕਿਰਤੀ ਲੋਕ ਨੇ, ਮਿਹਨਤਕਸ਼ ਲੋਕ ਨੇ। ਤੇ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਕੋਲੇ ਤਾਕਤ ਬਹੁਤ ਹੈ। ਜੇ ਤੁਸੀਂ ਆਪਦੀ ਤਾਕਤ ਪਛਾਣ ਲਈ ਤਾਂ ਕਿਸੇ ਵਿਦਵਾਨ ਨੇ ਕਿਹਾ, ਓ ਮਜ਼ਦੂਰੋ, ਓ ਲੜੋ ਇਕੱਠੇ ਹੋ ਕੇ, ਤੁਹਾਡੇ ਕੋਲੇ ਗਵਾਉਣ ਨੂੰ ਕੀ ਹੈ? ਉਹ ਜਿੱਤਣ ਨੂੰ ਸਾਰੀ ਦੁਨੀਆ ਪਈ ਹੈ। ਹੋ ਜਾਓ ਤਕੜੇ, ਲੜੋ ਤਕੜੇ ਹੋ ਕੇ, ਜਿੱਤ ਲਓ ਸਾਰੀ ਦੁਨੀਆ, ਤੇ ਤੁਹਾਡਾ ਗੁਆਚ ਕੀ ਜਾਊਗਾ? ਪੱਲੇ ਤਾਂ ਹੈ ਹੀ ਕੁਛ ਨਹੀਂ। ਪੱਲੇ ਕੀ ਹੈ? 15-15 ਕਿਲੋ ਆਟਾ ਲੈ ਕੇ ਖਾਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਹਾਡੇ ਕੋਲੇ ਬਹੁਤ ਕੁਛ ਹੈ, ਲੜਨਾ ਸਿੱਖ ਲਓ, ਇਕੱਠੇ ਹੋਣਾ ਸਿੱਖ ਲਓ, ਨਿੱਕੇ ਨਿੱਕੇ ਮਤਭੇਦਾਂ ਤੋਂ ਉੱਪਰ ਉੱਠ ਕੇ ਵੱਡੀ ਲੜਾਈ ਲੜਨ ਲਈ ਤਿਆਰ ਹੋ ਜਾਓ। ਇੱਕ ਦਿਨ ਸਫਲਤਾ ਜਿਹੜੀ ਹੈਗੀ ਹੈ, ਤੁਹਾਡੇ ਪੈਰ ਚੁੰਮੂਗੀ, ਤੁਹਾਡੇ ਤੋਂ ਕੋਈ ਵੀ ਫਿਰ ਨਿਰਾਸ਼ ਨਹੀਂ ਜਾਏਗਾ। ਤੁਸੀਂ ਹੋ ਇਸ ਧਰਤੀ ਦੇ ਸਿਰਜਣਹਾਰੇ। ਆਖਰ ਦੇ ਵਿੱਚ ਮੈਂ ਇੱਕੋ ਗੱਲ ਕਹਿ ਕੇ, ਤੁਸੀਂ ਹੈਗੇ ਕੌਣ ਹੋ? ਮੇਰੀ ਜਿਹੜੀ ਸਮਝ ਹੈ, ਮੇਰੀ ਸਮਝ ਇਹ ਹੈ, ਮੈਂ ਇੱਕ ਗੱਲ ਮੈਨੂੰ ਚੇਤੇ ਆਈ ਹੋਰ, ਕੁੜੀਓ, ਆਹ ਮਨਾਵਾਂ ਪਿੰਡ ਦੀ ਕੁੜੀ ਸੀ ਇੱਥੇ, ਜਦੋਂ ਇੱਥੇ ਜਾਂਦੇ ਹਾਂ ਆਪਾਂ, ਜ਼ੀਰੇ ਦੇ ਪਰਲੇ ਪਾਸੇ ਮਨਾਵਾਂ ਪਿੰਡ ਹੈ, ਤੁਹਾਡੀ ਰਿਸ਼ਤੇਦਾਰੀ ਹੋਏਗੀ। ਉਹ ਕੁੜੀ ਦਵਾਈ ਖਾਣੋਂ ਮਰੀ ਹੈ ਤੇ ਉਹਨੂੰ ਕੁੱਟ-ਕੁੱਟ ਕੇ ਸੰਗਲਾਂ ਨਾਲ ਮਾਰਿਆ। ਕਹਿੰਦੇ ਇਹਦੇ 'ਚ ਭੂਤ ਵੜੇ ਹੋਏ ਹੈ, ਇਹਦੇ 'ਚ ਕਹਿੰਦੇ ਭੂਤ ਵੜੇ ਹੋਏ ਹੈ। ਗਰੀਬ ਘਰ ਦੀ ਕੁੜੀ ਦਵਾਈ ਲੈ ਨਹੀਂ ਸਕੀ, ਪੁੱਛਾਂ ਵਾਲੇ ਬਾਬੇ ਕੋਲੇ ਲੈ ਗਏ, ਕੁੱਟ ਕੇ ਮਾਰ ਦਿੱਤਾ ਗਿਆ। ਕਹਿੰਦੇ ਪਿਛਲੇ ਜਨਮਾਂ ਦਾ ਕੋਈ ਭਾਣਾ ਸੀ। ਤੇ ਇੱਕ ਗੱਲ ਹੋਰ ਜਿਹੜੀ ਮੈਨੂੰ ਚੇਤੇ ਆਉਂਦੀ ਹੈ, ਇੱਕ ਕੁੜੀ ਜਿਹਦੀ ਮਾਂ ਬਿਮਾਰ, ਉਹੀ ਗੱਲ ਮੁੰਡੇ ਵਾਲੀ, ਮਾਂ ਬਿਮਾਰ ਹੈ, ਇਲਾਜ ਨੂੰ ਪੈਸੇ ਨਹੀਂ। ਮੁਟਿਆਰ ਕੁੜੀ ਨੇ ਫੈਸਲਾ ਕਰ ਲਿਆ, ਮਾਂ ਦਾ ਇਲਾਜ ਕਰਾਉਣਾ ਹੈ ਤੇ ਕਿੱਥੋਂ ਲੈ ਕੇ ਆਵਾਂ ਪੈਸੇ? ਅਣਖੀ ਕੁੜੀ ਸੀਗੀ, ਹੌਲੀ ਹੌਲੀ ਸਮਝੌਤਾ ਕਰ ਲਿਆ, ਆਰਕੈਸਟਰਾ ਵਾਲੇ ਗਰੁੱਪ ਨਾਲ ਰਲ ਗਈ, ਆਰਕੈਸਟਰਾ ਵਾਲੇ ਗਰੁੱਪ ਨਾਲ ਰਲ ਗਈ। ਉਹ ਨੱਚਣ ਦਾ ਕੰਮ ਕਰਨ ਲੱਗੀ ਵਿਆਹਾਂ ਦੇ ਵਿੱਚ। ਤੇ ਕੁੜੀ 2 ਮਹੀਨਿਆਂ ਦੀ ਗਰਭਵਤੀ ਸੀ, ਪੇਟ ਦੇ ਵਿੱਚ ਬੱਚਾ, ਗਰੀਬ ਘਰ ਦੀ ਕੁੜੀ ਮੌੜ ਮੰਡੀ ਦੇ ਮੈਰਿਜ ਪੈਲਸ ਦੇ ਵਿੱਚ ਨੱਚ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਉੱਥੇ ਜਿਹੜਾ ਫੁਕਰਪੁਣਾ ਕਰਦੇ ਆ, ਸ਼ਰਾਬਾਂ ਪੀ ਕੇ ਲੋਕ, ਦਾਰੂ ਪੀਤੀ, ਫੈਰ ਕੀਤੇ, ਫੈਰ ਜਾ ਕੇ ਕੁੜੀ ਨੂੰ ਲੱਗ ਗਿਆ, ਉਹਦੇ ਪੇਟ ਵਿਚਲਾ ਬੱਚਾ ਵੀ ਮਰ ਗਿਆ ਤੇ ਉਹ ਕੁੜੀ ਵੀ ਮਰ ਗਈ। ਇਹਨਾਂ ਹਾਲਤਾਂ ਦੇ ਵਿੱਚ ਗਰੀਬ ਘਰਾਂ ਦੀਆਂ ਕੁੜੀਆਂ ਨੂੰ ਇਹੋ ਜਿਹੇ ਸਮਝੌਤੇ ਕਰਨੇ ਪੈ ਰਹੇ ਆ। ਜੇ ਤੁਸੀਂ ਚਾਹੁੰਦੇ ਹੋ ਕਿ ਅਣਖ ਦੀ ਜ਼ਿੰਦਗੀ ਜਿਊਈਏ, ਜੇ ਚਾਹੁੰਦੇ ਹੋ ਤੁਸੀਂ ਇੱਥੇ ਬਰਾਬਰੀ ਵਾਲਾ ਸਮਾਜ ਹੋਵੇ, ਇੱਥੇ ਊਚ ਨੀਚ ਨਾ ਹੋਵੇ। ਤਾਂ ਮੇਰੇ ਵੀਰੋ, ਆਹ ਜਿਹੜਾ ਲੋਕ ਅਧਿਕਾਰ ਨੇ ਜਿਹੜਾ ਤੁਹਾਨੂੰ ਹੋਕਾ ਦਿੱਤਾ ਹੈ, ਇਸ ਹੋਕੇ ਦਾ ਹੁੰਗਾਰਾ ਭਰਨਾ ਹੋਏਗਾ। ਜਿੰਨਾ ਹੁੰਗਾਰਾ ਭਰੋਗੇ, ਜਿੰਨਾ ਗੁੜ ਪਾਓਗੇ, ਚਾਹ ਉਨੀ ਮਿੱਠੀ ਹੋਏਗੀ। ਤੁਹਾਡੇ ਹੁੰਗਾਰੇ ਤੇ ਖੜੀ ਹੈ ਗੱਲ। ਇਹ ਤਾਂ ਤੁਰੇ ਹੋਏ ਨੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਆਪਣੀ ਥਾਂ ਲੈਣਾ ਤੇ ਤੁਹਾਨੂੰ ਬੇਨਤੀ ਕਰਦਾ, ਜਿੱਥੇ ਲੋਕ ਅਧਿਕਾਰ ਲਹਿਰ ਦਾ ਪੇਜ ਸੁਣਦੇ ਹੋ, ਹੋਰ ਸੁਣੋ ਉਹਨੂੰ ਉਹ ਕਰੋ, ਉਹ ਉਂਗਲ ਜਿਹੀ ਮਾਰ ਕੇ ਟੱਚ ਕਰ ਲਓ। ਉੱਥੇ ਮੇਰਾ ਨਾਮ ਮੇਘਰਾਜ ਰੱਲਾ ਹੈ। ਮੇਘਰਾਜ ਰੱਲਾ, ਮਾਨਸਾ ਜ਼ਿਲ੍ਹੇ 'ਚ ਹੈ ਮੇਰਾ ਰੱਲਾ ਪਿੰਡ, ਜਿਹਨੂੰ ਜੋਗਾ ਰੱਲਾ ਕਹਿੰਦੇ ਆ। ਕਾਮਰੇਡ ਜਗੀਰ ਸਿੰਘ ਜੋਗਾ ਉਸ ਪਿੰਡ ਦਾ ਇੱਕ ਲੀਡਰ ਹੁੰਦਾ ਸੀ, ਜਿਹੜਾ ਜੇਲ੍ਹ 'ਚ ਬੈਠਾ ਐਮਐਲਏ ਬਣਿਆ ਸੀ ਪਹਿਲੀ ਵਾਰੀ। ਉਹ ਇੰਨਾ ਗਰੀਬ ਲੋਕਾਂ ਦਾ ਹੀ ਲੀਡਰ ਸੀਗਾ। ਮੈਂ ਉਹਦੀ ਉਂਗਲ ਫੜ ਕੇ ਵੱਡਾ ਹੋਇਆ, ਮੇਰੇ ਪਿੰਡ ਦੇ ਸੀ ਉਹ। ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਮੇਘਰਾਜ ਰੱਲਾ ਫੇਸਬੁੱਕ ਤੇ ਵੀ, ਯੂਟਿਊਬ ਦੇ ਉੱਤੇ ਵੀ ਉਂਗਲ ਜਿਹੀ ਮਾਰ ਕੇ ਮੈਨੂੰ ਆਪਦਾ ਦੋਸਤ ਬਣਾ ਲਿਓ। ਉਹਦੇ ਉੱਤੇ ਵੀ ਮੈਂ ਗੱਲਾਂ ਕਰਦਾ ਰਹਿਣਾ, ਉੱਥੇ ਮੇਰੀਆਂ ਗੱਲਾਂ ਸੁਣਦੇ ਰਹੋ। ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।